ਥਾਰ ਵਾਲੀ ਬਰਖਾਸਤ ਮਹਿਲਾ Constable Amandeep kaur, ਜਿਸ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਜ਼ਿਆਦਾ ਵੱਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ ਜਿੱਥੇ vigilance ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਹੁਣ Amandeep kaur ਮੁੜ ਰਿਮਾਂਡ ਤੇ ਹੈ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ Constable Amandeep kaur ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਬੀਤੇ ਦਿਨੀ vigilance ਵਿਭਾਗ ਬਠਿੰਡਾ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। vigilance ਵਿਭਾਗ ਦੇ ਮੁਤਾਬਕ Amandeep kaur ਦੀ ਸਾਲ 2018 ਤੋਂ 2025 ਤੱਕ ਦੀ ਆਮਦਨ 1 ਕਰੋੜ 8 ਲੱਖ ਰੁਪਏ ਹੈ, ਜਦਕਿ ਉਸ ਦਾ ਖਰਚਾ 1 ਕਰੋੜ 39 ਲੱਖ ਰੁਪਏ ਹੈ, ਜੋ ਕਿ ਆਮਦਨ ਤੋਂ 28% ਵੱਧ ਹੈ। ਤਾਂ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਹੁਣ ਹੈ Amandeep kaur. ਦੱਸਦੀ ਕਿ vigilance ਅਧਿਕਾਰੀਆਂ ਦੇ ਵੱਲੋਂ ਅਮਨਦੀਪ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 5 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਦੇ ਵੱਲੋਂ ਉਸ ਦਾ 3 ਦਿਨੀ ਰਿਮਾਂਡ ਦਿੱਤਾ ਗਿਆ। ਡੀਐਸਪੀ ਕੁਲਵੰਤ ਸਿੰਘ ਦਾ ਇਹ ਕਹਿਣਾ ਹੈ ਕਿ ਫਿਲਹਾਲ ਉਹਨਾਂ ਵੱਲੋਂ ਆਮਦਨ ਤੋਂ ਵੱਧ ਖਰਚੇ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ। ਬੀਤੇ ਦਿਨੀ Amandeep kaur ਨੂੰ ਪਿੰਡ ਬਾਦਲ ਦੇ ਵਿੱਚੋਂ ਗਾਇਕਾ ਅਫਸਾਨਾ ਖਾਨ ਦੀ ਭੈਣ ਰਫਤਾਰ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਅਦਾਲਤ ਦੇ ਵੱਲੋਂ ਹੁਣ 3 ਦਿਨਾਂ ਪੁਲਿਸ ਰਿਮਾਂਡ ਦਿੱਤਾ ਜਾ ਚੁੱਕਿਆ ਹੈ। ਤਾਂ ਦੱਸ ਦਈਏ ਕਿ ਮੁਅੱਤਲ ਮਹਿਲਾ Constable Amandeep kaur ਦੇ ਵਿਰੁੱਧ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮ ਨੇ। ਪੰਜਾਬ ਪੁਲਿਸ ਨੇ ਉਸ ਦੀਆਂ 1.35 ਕਰੋੜ ਲੱਖ ਰੁਪਏ ਤੋਂ ਵੱਧ ਦੀ ਚਲ ਤੇ ਅਚਲ ਜਾਇਦਾਦ ਨੂੰ ਜ਼ਬਤ ਕਰ ਲਿਆ। ਇਹ ਕਾਰਵਾਈ 2 ਅਪ੍ਰੈਲ 2025 ਨੂੰ ਥਾਣਾ ਕਨਾਲ ਕਲੋਨੀ ਵਿਖੇ ਦਰਜ ਮਾਮਲੇ ਦੇ ਤਹਿਤ ਹੁੰਦੀ ਹੈ ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ Amandeep kaur ਜਸਵੰਤ ਸਿੰਘ ਦੀ ਧੀ ਹੈ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਵਿੱਚ ਜੋ ਤਾਇਨਾਤ ਸੀ, ਪਰ ਮੁੱਢਲੀ ਜਾਂਚ ਦੇ ਵਿੱਚ ਉਸ ਤੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਹੁਣ ਜਿਹੜੀ ਜ਼ਬਤੀ ਦੀ ਕਾਰਵਾਈ ਹੈ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਪਲਾਟ ਵਿਰਾਟ ਗ੍ਰੀਨ ਬਠਿੰਡਾ ਦੇ ਵਿੱਚ ਹੈ, ਜਿਸ ਦੀ ਕੀਮਤ 99 ਲੱਖ ਹੈ। ਦੂਜਾ ਡ੍ਰੀਮ ਸਿਟੀ ਬਠਿੰਡਾ ਦੇ ਵਿੱਚ 120 ਗਜ਼ ਦਾ ਪਲਾਟ ਹੈ, ਜਿਸ ਦੀ ਕੀਮਤ 18.12 ਲੱਖ ਹੈ। ਇਸ ਤੋਂ ਇਲਾਵਾ ਇੱਕ ਮਹਿੰਗੀ ਥਾਰ ਐਸਯੂਵੀ, ਜਿਸ ਦੀ ਬਾਜ਼ਾਰ ਦੇ ਵਿੱਚ ਕੀਮਤ 14 ਲੱਖ ਹੈ, ਇੱਕ ਰਾਇਲ ਐਨਫੀਲਡ ਬੁਲਟ, ਜਿਸ ਦੀ ਕੀਮਤ 1.70 ਲੱਖ ਰੁਪਏ ਹੈ, ਉਹ ਵੀ ਜ਼ਬਤ ਹੋਇਆ ਤੇ ਦੋ ਆਈਫੋਨ ਤੇ ਇੱਕ ਵੀਵੋ ਮੋਬਾਈਲ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਉਸ ਤੋਂ 1 ਲੱਖ ਰੁਪਏ ਦੀ ਇੱਕ ਰੋਲੈਕਸ ਘੜੀ ਬਰਾਮਦ ਹੋਈ ਹੈ ਤੇ ਇਸ ਸਭ ਤੋਂ ਇਲਾਵਾ ਉਸ ਦੇ ਨਾਮ ਤੇ ਸਟੇਟ ਬੈਂਕ ਆਫ ਇੰਡੀਆ ਦੇ ਖਾਤੇ ਦੇ ਵਿੱਚ 1,01,588 ਰੁਪਏ ਦੀ ਨਕਦੀ ਵੀ ਜ਼ਬਤ ਹੋ ਚੁੱਕੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਾਰੀ ਹੈ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ, ਅੱਜ ਪੇਸ਼ ਕੀਤੀ ਸੀ ਕੋਰਟ ਦੇ ਵਿੱਚ ਔਰ ਡਿਮਾਂਡ ਕਿੰਨੀ ਕੀਤੀ ਗਈ ਸੀ?
ਅਸੀਂ ਇਹਦੇ 5 ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ। ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛਗਿੱਛ ਲੈ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you.
ਸਰ, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਕੋਈ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਉਹ ਸ਼ੇਅਰ ਨਹੀਂ ਕਰ ਸਕਦੇ।
ਅਫਸਾਨਾ ਖਾਨ ਦਾ ਕੀ ਰੋਲ ਜੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤਾ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ
ਸ਼ੱਕ ਹੈਗਾ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਈ ਹੈ ਇਸ ਤਰੀਕੇ ਦੇ ਨਾਲ?
ਹਾਂਜੀ।
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜਾਂ
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ। ਉਹ ਅਫਸਾਨਾ ਖਾਨ ਦੇ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ, ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ। ਸਿਰਫ ਉਹਦੇ ਘਰੋਂ ਰਾਉਂਡ ਅਪ।
ਕਿਹੜੀ ਜਗ੍ਹਾ ਸਰ? ਇੱਕ ਇਹਨਾਂ ਦੇ ਸਾਥੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਂ ਤੇ ਵੀ ਕੋਈ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ।
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕਰ ਰਹੀ ਹੈ vigilance, ਉਹਨਾਂ ਦੇ ਨਾਂ ਤੇ ਨਾ ਕੋਈ ਪ੍ਰਾਪਰਟੀ?
ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ।
ਹਾਂਜੀ ਸਰ। ਜੀ ਬਿਲਕੁਲ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀਗਾ ਅਸੀਂ ਜੋ Amandeep kaur ਦੇ ਨਾਮ ਤੇ ਪ੍ਰਾਪਰਟੀ ਸੀ, ਉਹਦੇ ਸਾਰੇ ਅਸੀਂ ਰਿਕਾਰਡ ਲੈ ਕੇ ਉਹਦਾ ਇੱਕ ਕੇਸ ਤਿਆਰ ਕਰਕੇ ਜਿਹੜਾ ਸੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਨ੍ਹਾਂ ਨੇ ਇਹ ਸਾਰੇ ਜਿਹੜੀ ਪ੍ਰਾਪਰਟੀ ਹੈਗੀ ਉਹਨਾਂ ਨੂੰ ਫੈਕਟਸ ਵੈਰੀਫਾਈ ਕੀਤੇ ਹੈਗੇ। ਉਹ ਆਫਟਰ ਫੈਕਟ ਵੈਰੀਫਾਈ ਕਰਨ ਤੋਂ ਜਿਹੜਾ ਸੀ ਇਹ ਪ੍ਰਾਪਰਟੀ ਨੂੰ ਫਰੀਜ਼ ਕਰਨ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਹੈਗੇ। ਉਹਨਾਂ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਅੱਜ ਅਸੀਂ ਇਸ ਕੋਠੀ ਦੇ ਬਾਹਰ ਜਿਹੜਾ ਹੈਗਾ ਨੋਟਿਸ ਚਿਪਕਾਉਣ ਦੇ ਲਈ ਆਏ ਹਾਂਗੇ। ਜਿਹੜੀ ਇਹਦੀ ਪ੍ਰਾਪਰਟੀ ਫਰੀਜ਼ ਹੋਈ ਹੈ, ਉਹਦੇ ਵਿੱਚ ਜਿਸ ਕੋਠੀ ਦੇ ਅਸੀਂ ਗੇਟ ਤੇ ਖੜੇ ਹਾਂ, ਬਰਾਡ ਗ੍ਰੀਨ ਵਾਲੀ ਇਹ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਇੱਕ ਪਲਾਟ ਹੈ ਔਰ ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ, ਇੱਕ ਜਿਹੜੀ ਹੈਗੀ ਘੜੀ। ਇਹ ਚੀਜ਼ਾਂ ਦੇ ਸਾਨੂੰ ਫਰੀਜ਼ਿੰਗ ਆਰਡਰ ਮਿਲੇ ਹੈ।
ਅੰਦਾਜ਼ਨ ਕੀਮਤ ਕਿੰਨੀ ਰੱਖੀ?
ਇਹਨਾਂ ਦੀ ਸਾਰੀ ਜਿਹੜੀ ਹੈ ਜੋ ਸਾਡੇ ਕੋਲ ਫਰੀਜ਼ਿੰਗ ਆਰਡਰ ਆਏ ਆ, ਉਹਨਾਂ ਦੀ 1,35,39,583 ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਦੀ ਪ੍ਰਾਪਰਟੀ ਬਣਦੀ ਹੈ।
ਅੱਛਾ, ਲੋਕ ਸਮਝਣਾ ਚਾਹੁੰਦੇ ਅੱਗੇ ਕੀ ਆਰਡਰ ਦਾ ਹੁੰਦਾ ਹੈ, ਅੱਗੇ ਚੈਲੰਜ ਕਰ ਸਕਦੇ ਨੇ ਇਸ ਨੂੰ ਕੋਰਟ ਦੇ ਵਿੱਚ ਜਾਂ ਕੀ ਸਿਸਟਮ ਹੁੰਦਾ ਹੈ?
ਹਾਂਜੀ, ਅੱਗੇ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਸਾਨੂੰ ਹੁਕਮ ਕਰੇਗੀ ਜਾਂ ਜੋ ਵੀ ਅੱਗੇ ਕੋਈ ਕਾਨੂੰਨੀ ਪ੍ਰਕਿਰਿਆ ਹੋਵੇਗੀ, ਉਸ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ।
ਆਪਾਂ ਕਹਿ ਸਕਦੇ ਵੀ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ, ਨਸ਼ੇ ਦੇ ਪੈਸੇ ਨਾਲ ਬਣਾਈ ਗਈ ਹੈ?
ਦੇਖੋ ਜੀ, ਅਸੀਂ ਜੋ ਇਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀਗੀ, ਉਹਨੂੰ ਅਸੀਂ ਕਾਨੂੰਨ ਦੇ ਅਨੁਸਾਰ ਜਿਹੜੀ ਸੀ ਉਹ ਜਿਹੜੀ ਰਿਪੋਰਟ ਤਿਆਰ ਕਰਕੇ ਭੇਜੀ ਗਈ ਸੀ। ਅੱਗੇ ਜਿਹੜੇ ਸੀ ਕੰਪੀਟੈਂਟ ਅਥਾਰਟੀ ਨੇ ਦੇ ਫੈਕਟ ਜਿਹੜੇ ਹੈਗੇ ਉਹ ਵੈਰੀਫਾਈ ਕੀਤੇ ਹੈਗੇ। ਉਹਨਾਂ ਨੇ ਉਹ ਫੈਕਟ ਦੇ ਆਧਾਰ ਤੇ ਹੀ ਜਿਹੜਾ ਹੈਗਾ ਗਾ ਇਹ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਹੋਏ।
ਸੇਲ ਪਰਚੇਜ਼ ਨਹੀਂ ਹੋਏਗੀ ਪ੍ਰਾਪਰਟੀ?
ਜੀ ਨਹੀਂ, ਬਿਲਕੁਲ ਸੇਲ ਪਰਚੇਜ਼ ਅੱਗੇ ਇਹ ਪ੍ਰਾਪਰਟੀ ਨਹੀਂ ਹੋਏਗੀ।
ਅੱਛਾ, ਕੋਈ ਜਮਾਬੰਦੀ 'ਚ ਵੀ ਰੈੱਡ ਐਂਟਰੀ ਸਰ ਹੋ ਜਾਂਦੀ ਹੈ ਕੋਈ?
ਉਹਦੇ ਬਾਰੇ ਵੀ ਜਿਸ ਤਰ੍ਹਾਂ ਦੀ ਵੀ ਕੋਈ ਕਾਨੂੰਨੀ ਪ੍ਰਕਿਰਿਆ ਹੋਏਗੀ, ਉਹਦੇ ਅਨੁਸਾਰ ਉਹ ਸੰਬੰਧਿਤ ਮਹਿਕਮਾ ਉਹ ਆਪਦੀ ਪ੍ਰਕਿਰਿਆ ਕੰਪਲੀਟ ਕਰੂਗਾ।
ਉਹਨਾਂ ਵੱਲੋਂ ਦੱਸਿਆ ਗਿਆ ਕਿ 50 ਲੱਖ ਦਾ ਲੋਨ
ਲੋਨ ਹੈ ਸਰ, ਲੋਨ ਦਾ ਕੀ ਹੋਏਗਾ?
ਉਹ ਜਿਸ ਤਰ੍ਹਾਂ ਵੀ ਕੋਈ ਕੰਪੀਟੈਂਟ ਅਥਾਰਟੀ ਹੈ, ਉਹਨੇ ਵੈਰੀਫਾਈ ਕੀਤਾ ਹੈਗਾ ਜੀ। ਉਹ ਸਾਰੇ ਉਹ ਫੈਕਟ ਉਹਨਾਂ ਦੇ ਸਾਹਮਣੇ ਇਹਨਾਂ ਨੇ ਰੱਖੇ ਹੋਣਗੇ, ਇਹਨਾਂ ਨੂੰ ਬੁਲਾਇਆ ਵੀ ਹੋਏਗਾ ਉੱਥੇ। ਉਹ ਉਹਨਾਂ ਨੇ ਉਹ ਸਾਰੇ ਕਾਨੂੰਨ ਦੇ ਅਨੁਸਾਰ ਜਿਹੜੀ ਹੈਗੀ ਉਹ ਕਾਰਵਾਈ ਹੋਈ ਹੈ ਜੀ।